ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਵਿੱਚ ਪਿਆ ਵੱਡਾ ਖਿਲਾਰਾ। Congress ਪਾਰਟੀ ਦੇ ਮੌਜੂਦਾ ਵਿਧਾਇਕ ਨੇ ਕੀਤੀ ਦਗੇਬਾਜ਼ੀ, ਕੀਤਾ ਧੋਖਾ, ਜਾ ਵੜਿਆ ਆਮ ਆਦਮੀ ਪਾਰਟੀ ਦੇ ਪੱਲੇ ਵਿੱਚ। ਆਮ ਆਦਮੀ ਪਾਰਟੀ ਵੱਲੋਂ ਕੀ ਉਸ ਦਾ ਸਵਾਗਤ ਕੀਤਾ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਕੱਲ੍ਹ ਜਿਸ ਤਰ੍ਹਾਂ ਹੋਇਆ, ਜੱਗੋਂ ਤੇਰ੍ਹਵੀਂ ਹੋ ਗਈ। ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ, ਯਾਨੀ ਕਿ ਇਹਨਾਂ ਦਸ ਵੱਡੇ ਆਗੂਆਂ ਵੱਲੋਂ ਚਲਦੀ ਵਿਧਾਨ ਸਭਾ ਦੇ ਵਿੱਚ ਜਦੋਂ ਇਹਨਾਂ ਨੂੰ ਸਮਾਂ ਨਹੀਂ ਮਿਲਿਆ ਤਾਂ ਇਹਨਾਂ ਨੇ ਵਾਕਆਊਟ ਕੀਤਾ। ਵਾਕਆਊਟ ਜਦੋਂ ਕੀਤਾ, ਵਾਕਆਊਟ ਕਰਦੇ ਇਹ ਬਾਹਰ ਆ ਗਏ, ਲੇਕਿਨ ਰਾਣਾ ਗੁਰਜੀਤ ਜੋ ਮੌਜੂਦਾ ਵਿਧਾਇਕ ਨੇ Congress ਪਾਰਟੀ ਦੇ, ਉਹ ਵਾਕਆਊਟ ਉਹਨਾਂ ਵੱਲੋਂ ਨਹੀਂ ਕੀਤਾ ਗਿਆ, ਉਹ ਵਿਧਾਨ ਸਭਾ ਦੇ ਵਿੱਚ ਬੈਠੇ ਰਹੇ। ਕੀ ਮੰਨੀਏ ਇਸ ਨੂੰ? ਕੀ ਇਹ ਕੀ ਉਹਨਾਂ ਦੀ ਬਣਦੀ ਨਹੀਂ ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਯਾਨੀ ਕਿ ਇਹਨਾਂ ਵੱਡੇ ਆਗੂਆਂ ਦੇ ਨਾਲ ਬਣਦੀ ਨਹੀਂ? ਹਾਲਾਂਕਿ ਵਾਕਆਊਟ ਕਰਦੇ ਸਮੇਂ ਰਾਜਾ ਵੜਿੰਗ ਵੀ ਨਾਲ ਦੇਖੇ ਗਏ। ਹਾਲਾਂਕਿ ਰਾਜਾ ਵੜਿੰਗ ਦੀ ਤੁਕ ਨਹੀਂ ਬਣਦੀ ਸੀ ਜਾਂਦੇ ਜਾਂ ਨਾ ਜਾਂਦੇ, ਲੇਕਿਨ ਰਾਣਾ ਗੁਰਜੀਤ ਸਿੰਘ ਨੇ ਵਾਕਆਊਟ ਨਹੀਂ ਕੀਤਾ, ਉਹ ਵਿਧਾਨ ਸਭਾ ਦੇ ਵਿੱਚ ਬੈਠੇ ਰਹੇ। ਉਹਨਾਂ ਨੇ ਆਪਣਾ ਪੱਖ ਰੱਖਿਆ ਕੁਲਤਾਰ ਸਿੰਘ ਸੰਧਵਾਂ ਦੇ ਕੋਲ। ਯਾਨੀ ਕਿ ਇਹ ਸਭ ਤੋਂ ਵੱਡੀ ਘਾਟ ਹੈ Congress ਪਾਰਟੀ ਦੀ, ਅਨੁਸ਼ਾਸਨ, ਆਪਸੀ ਗਠਬੰਧਨ, ਆਪਸੀ ਮਿਲਵਰਤਨ, ਆਪਸੀ ਵਿਚਾਰਾਂ ਦੀ ਮਤਭੇਦ ਇੱਕ ਟ੍ਰੈਂਡ ਬਣਿਆ ਹੋਇਆ ਹੈ Congress ਪਾਰਟੀ ਦੇ ਵੱਡੇ ਆਗੂਆਂ ਦਾ। ਯਾਨੀ ਕਿ ਇੱਕ ਪਾਸੇ ਚੀਕਾਂ ਮਾਰ ਰਹੇ ਸੀ ਸੁਖਪਾਲ ਸਿੰਘ ਖਹਿਰਾ ਕਿ ਮੈਨੂੰ ਟਾਈਮ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਦੱਸਣਾ ਸੀ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨਾਲ। ਉਸ ਤੋਂ ਬਾਅਦ ਇੱਕ ਚੋਰੀ, ਦੂਸਰਾ ਸੀਨਾ ਚੋਰੀ, ਮੀਨਸ ਉਹਨਾਂ ਦੀਆਂ ਟਰੈਕਟਰ, ਟਰਾਲੀਆਂ, ਫਰਿੱਜਾਂ, ਇਨਵਰਟਰ ਤੱਕ ਵੀ ਨਹੀਂ ਛੱਡੇ ਗਏ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜਿਹੜੇ ਖਾਸਮ ਖਾਸ ਨੇ ਵੱਖ-ਵੱਖ ਵਿਧਾਇਕਾਂ ਦੇ, ਯਾਨੀ ਕਿ ਵਾਕਆਊਟ ਕਰਦੇ ਸਮੇਂ ਰਾਣਾ ਗੁਰਜੀਤ ਸਿੰਘ ਬਿਲਕੁਲ ਉਹਨਾਂ ਦੇ ਨਾਲ ਬਾਹਰ ਨਹੀਂ ਆਏ, ਵਾਕਆਊਟ ਕੀਤਾ ਗਿਆ। ਲੇਕਿਨ ਰਾਣਾ ਗੁਰਜੀਤ ਸਿੰਘ ਕੀ ਹੁਣ ਆਮ ਆਦਮੀ ਪਾਰਟੀ ਦੇ ਨੇ ਜਾਂ ਭਾਰਤੀ ਜਨਤਾ ਪਾਰਟੀ ਦੇ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਲੇਕਿਨ ਇਸ ਗੱਲ ਤੋਂ ਸਿੱਧ ਹੋ ਗਿਆ ਹੈ ਕਿ ਰਾਣਾ ਗੁਰਜੀਤ ਸਿੰਘ ਦੀ ਨਹੀਂ ਬਣਦੀ Congress ਪਾਰਟੀ ਦੇ ਵੱਡੇ ਆਗੂਆਂ ਦੇ ਨਾਲ।